ਇੱਥੇ ਬੰਨ੍ਹਦੇ ਰਹੇ ਰਾਤ ਕਾਫੀ, 2-2.5 ਘੰਟਿਆਂ ਦੇ ਵਿੱਚ ਵਿੱਚ ਹੀ ਉਹ ਬੰਨ੍ਹ ਬੰਨ੍ਹਦਿਆਂ ਬੰਨ੍ਹਦਿਆਂ ਟੁੱਟ ਗਿਆ।
5-6 ਫੁੱਟ ਪਾਣੀ ਹੈਗਾ।
ਹਾਂਜੀ, ਹੈਗਾ। ਜੋ ਕੁਛ ਉੱਚੀਆਂ ਜ਼ਮੀਨਾਂ ਦਿਖ ਰਹੀਆਂ, ਉਹੀ ਬਸ ਨੰਗੀਆਂ, ਬਾਕੀ ਤਕਰੀਬਨ ਸਾਰੀਆਂ ਪੈਲੀਆਂ ਡੁੱਬ, ਸਾਰਿਆਂ ਦਾ ਝੋਨਾ ਡੁੱਬ ਚੁੱਕਾ ਵਾ। ਜਦੋਂ ਸਾਹਮਣ ਦਾ ਟਾਈਮ ਸੀ, ਸਾਰਿਆਂ ਨੇ ਕਾਲ ਕੀਤੀ ਪ੍ਰਸ਼ਾਸਨ ਨੂੰ ਵੀ ਕਿ ਆਣ ਕੇ ਸਾਡੀ ਮਦਦ ਕੀਤੀ ਜਾਵੇ, ਇੱਥੇ ਕੋਈ ਨਹੀਂ ਆਇਆ ਭਾਜੀ। ਗਿਆ ਵਾ, ਬਹੁਤ ਖਤਰਾ ਲੱਗਦਾ। 2023 ਦੇ ਵਿੱਚ ਬਹੁਤ ਜ਼ਿਆਦਾ ਹਾਲਾਤ ਮਾੜੇ ਹੋ ਗਏ ਸੀ ਸਾਡੇ, ਬਿਜਲੀ ਚਲ ਗਈ ਆ, ਬਿਮਾਰੀਆਂ ਦਾ ਘਰ ਆ, ਹਰ ਟਾਈਮ ਮਤਲਬ ਕਿ ਡਰ ਹੀ ਲੱਗਦਾ ਰਿਹਾ ਸੀ ਕਿ ਹੁਣ ਵੀ ਆ ਗਿਆ ਪਾਣੀ, ਪਰ ਹੁਣ ਇਸ ਟਾਈਮ ਪਾਣੀ ਆ ਚੁੱਕਾ ਵਾ।
ਇਸ ਵਕਤ ਅਸੀਂ ਜਲੰਧਰ ਦੇ ਅਖੀਰਲੇ ਪਿੰਡ ਯਾਨੀ ਕਿ ਮਢਾਲਾ ਦੇ ਵਿੱਚ ਮੌਜੂਦ ਹਾਂ। ਲੋਹੀਆਂ ਦੇ ਬਲਾਕ ਦੇ ਵਿੱਚ ਇਹ ਪਿੰਡ ਪੈਂਦਾ ਹੈ। ਤਸਵੀਰ ਦਿਖਾਉਣ ਦਾ ਕਾਰਨ ਤੇ ਸਭ ਤੋਂ ਅਹਿਮ ਜ਼ਰੂਰੀ ਤਸਵੀਰ ਜਿਹੜੀ ਤੁਸੀਂ ਮੇਰੇ ਮਗਰ ਵੇਖ ਪਾ ਰਹੇ ਹੋ, ਹੁਣ ਤੁਸੀਂ ਅੰਦਾਜ਼ਾ ਲਗਾ ਲਓ ਕਿ ਇਸ ਵਕਤ ਦੇ ਇੱਥੇ ਹਾਲਾਤ ਕੀ ਨੇ। ਜੇ ਮੈਂ ਮੋਟੀ-ਮੋਟੀ ਗੱਲ ਕਰਾਂ ਤੇ 500 ਕਿੱਲਾ ਲਗਭਗ ਜਿਹੜਾ ਹੈ ਕਿ ਉਹ ਪਾਣੀ ਦੀ ਚਪੇਟ ਦੇ ਵਿੱਚ ਹੈ। ਇਸ ਵਕਤ ਦੀ ਜਿਹੜੀ ਅਪਡੇਟ ਹੈ ਕਿ ਮਢਾਲਾ ਛੰਨਾ ਦਾ ਜਿਹੜਾ ਆਰਜੀ ਪੁਲ ਸੀਗਾ, ਸਤਲੁਜ ਦਰਿਆ ਦੇ ਨਾਲ ਲੱਗਦਾ ਵੈ, ਉਹ ਬੰਨ ਸਾਹਮਣੇ ਤੁਸੀਂ ਬਿਲਕੁਲ ਵੇਖ ਪਾਓਗੇ ਕਿ ਜਿਹੜਾ ਟੁੱਟਿਆ ਹੋਇਆ ਵੈ। ਇਹਨੂੰ ਲਗਭਗ ਤੇ ਲਗਭਗ ਇਸ ਵਕਤ ਹੁਣ 16 ਘੰਟਿਆਂ ਤੋਂ ਵੱਧ ਦਾ ਸਮਾਂ ਹੋ ਗਿਆ ਹੈ। ਜੋ ਇਸ ਵਕਤ ਦੀਆਂ ਸਥਿਤੀਆਂ ਨੇ, ਪੈਲੀਆਂ ਜਿੰਨੀਆਂ ਨੇ ਇਸ ਵਕਤ ਜਿਹੜੀਆਂ ਡੁੱਬ ਗਈਆਂ ਹੋਈਆਂ ਨੇ, ਫਸਲ ਇਹ ਲਗਭਗ ਤੇ ਲਗਭਗ ਜਿਹੜੀ ਹੈ ਉਹ ਖਰਾਬ ਹੋਣੀ ਸ਼ੁਰੂ ਹੋ ਜਾਏਗੀ ਹੋਰ ਇੱਕ ਅੱਧੇ ਦਿਨ ਤੱਕ, ਜੇ ਪਾਣੀ ਦਾ ਵਹਾਅ ਇਸ ਤਰੀਕੇ ਦੇ ਨਾਲ ਹੀ ਰਿਹਾ। ਇਹ ਜਿੰਨਾ ਤੁਸੀਂ ਪਾਣੀ ਵੇਖ ਰਹੇ ਹੋ ਇਸ ਵਕਤ, ਜਿੱਥੋਂ ਅਸੀਂ ਤੁਹਾਨੂੰ ਰਿਪੋਰਟ ਦਿਖਾ ਰਹੇ ਹਾਂ, ਸਾਹਮਣੇ ਉਹ 3 ਫੁੱਟ ਹੋਏਗਾ ਤੇ ਸਾਹਮਣੇ ਤੱਕ ਅਖੀਰ ਤੱਕ ਜਿਹੜਾ ਹੈ ਕਿ ਉਹ 4 4.5 ਫੁੱਟ ਤੱਕ ਪਾਣੀ ਜਿਹੜਾ ਹੈ ਕਿ ਉਹ ਹੁਣ ਪੈਲੀਆਂ ਦੇ ਵਿੱਚ ਇਕੱਠਾ ਹੋਣਾ ਸ਼ੁਰੂ ਹੋ ਗਿਆ ਹੋਇਆ ਹੈ। ਇਸ ਵਕਤ ਦੀ ਤਸਵੀਰ ਜਿਹੜੀ ਦਿਖਾ ਰਹੇ ਹਾਂ, ਸਾਹਮਣੇ ਪੁਲ ਤੋਂ ਪੂਰਾ ਜ਼ੂਮ ਇਨ ਕਰਕੇ ਕੈਮਰਾ ਪਰਸਨ ਜਗਰੂਪ ਤੁਹਾਨੂੰ ਇਸ ਵਕਤ ਦਿਖਾ ਰਹੇ ਨੇ ਕਿ ਜੋ ਇੱਥੋਂ ਦੀਆਂ ਸਥਿਤੀਆਂ ਨੇ, ਚਿੰਤਾ ਜਿਹੜੀ ਹੈ ਕਿ ਤੁਸੀਂ ਬੰਦ ਦੇ ਨਾਲ ਜਿੰਨੀ ਆਬਾਦੀ ਹੈ, ਚਾਹੇ ਬਸਤੀਆਂ ਨੇ, ਡੇਰੇ ਨੇ, ਸਾਰੇ ਇਸ ਵਕਤ ਚਿੰਤਿਤ ਨੇ, ਕਿਉਂਕਿ ਮਢਾਲਾ ਛੰਨਾ ਦੇ ਨਾਲ ਇੱਕ ਤਰੀਕੇ ਦੇ ਨਾਲ ਸੰਪਰਕ ਜਿਹੜਾ ਤੁਸੀਂ ਬੰਦ ਤੋਂ ਸਾਹਮਣੇ ਟੁੱਟ ਗਿਆ ਹੋਇਆ ਵੈ। ਪਾਣੀ ਲਗਾਤਾਰ ਇਜ਼ਾਫਾ ਹੋ ਰਿਹਾ ਵੈ ਤੇ ਪਿੰਡ ਵਾਲਿਆਂ ਨੂੰ ਹੁਣ ਖਤਰਾ ਸਤਾ ਰਿਹਾ ਹੈ ਕਿ 2023 ਦੀਆਂ ਜੋ ਸਥਿਤੀਆਂ ਬਣੀਆਂ ਸਨ, ਜਿਸ ਅਸੀਂ ਪੁਲ ਤੇ ਖੜੇ ਹਾਂ, ਇਹਨੂੰ ਜਿਸ ਤਰੀਕੇ ਦੇ ਨਾਲ ਬੰਨਿਆ ਗਿਆ ਸੀ ਤੇ ਜੋ ਇਹਦਾ ਬਾਅਦ ਵਿੱਚ ਰੱਖ ਰਖਾਵ ਹੋਇਆ, ਸਭ ਦੇ ਸਾਹਮਣੇ ਹੈ। ਚਿੰਤਾ ਦਾ ਜ਼ਰੂਰ ਵਿਸ਼ਾ ਬਣਦਾ ਪਿਆ, ਕਿਉਂਕਿ ਪਾਣੀ ਜਿਹੜਾ ਹੈ ਕਿ ਉਹ ਤੁਸੀਂ ਬੰਦ ਦੇ ਨਾਲ ਲੱਗ ਗਿਆ ਵਾ। ਇੱਥੇ ਪਿੰਡ ਵਾਸੀ ਮੌਜੂਦ ਨੇ। ਕੀ ਨਾਮ ਤੁਹਾਡਾ?
ਜੈਕੀ ਭਾਜੀ।
ਕਿੰਨੀ ਕੁ ਇਸ ਵਕਤ ਜੈਕੀ ਸਥਿਤੀਆਂ ਜਿਹੜੀਆਂ ਨਾਜ਼ੁਕ ਬਣੀਆਂ ਹੋਈਆਂ ਨੇ? ਤੁਸੀਂ ਤਾਂ ਇੱਥੇ ਪਿੰਡ ਦੇ ਰਹਿਣ ਵਾਲੇ ਹੋ, ਪਰਲੇ ਪਾਸੇ ਹੋ ਕੇ ਆਏ ਹੋ ਜਿੱਥੇ ਵਹੀਂ ਵੀ ਨਾਲ ਲੱਗਦੀ ਹੈ, ਕੀ ਹਾਲਾਤ ਨੇ ਉੱਥੇ?
ਹਾਂਜੀ ਭਾਜੀ, ਹਾਂਜੀ। ਉੱਥੇ ਵੀ ਭਾਜੀ ਸਭ ਤੋਂ ਪਹਿਲਾਂ ਉੱਥੋਂ ਹੀ ਬੰਨ ਟੁੱਟਾ ਗਿਆ, ਟੁੱਟ ਹੋਇਆ ਵਾ ਤੇ ਉਧਰ ਤਕਰੀਬਨ 200-250 ਕਿੱਲਾ ਪੈਲੀ ਦਾ ਵਾ ਉਸਦੇ ਬੰਨੇ, ਤੇ ਰਾਤ ਤਕਰੀਬਨ 6:30 ਵਜੇ ਇੱਧਰ ਜ਼ਿਆਦਾ ਪਾਣੀ ਦਾ ਵਹਾਅ ਆ ਗਿਆ ਸੀ ਤੇ ਬਹੁਤ ਕੋਸ਼ਿਸ਼ ਕੀਤੀ ਬੰਨਣ ਦੀ, ਪਰ ਹਾਂਜੀ, ਕੀਤੀ ਸੀ ਪਹੁੰਚ।
ਅੱਛਾ, ਉੱਥੇ ਤੱਕ ਗਏ ਸੀਗੇ, ਪਹੁੰਚ ਕੀਤੀ ਸੀ ਉੱਥੇ ਤੱਕ?
ਇੱਥੇ ਬੰਨ੍ਹਦੇ ਰਹੇ ਰਾਤ ਕਾਫੀ, 2-2.5 ਘੰਟਿਆਂ ਦੇ ਵਿੱਚ ਵਿੱਚ ਹੀ ਉਹ ਬੰਨ੍ਹ ਬੰਨ੍ਹਦਿਆਂ ਬੰਨ੍ਹਦਿਆਂ ਟੁੱਟ ਗਿਆ।
ਤੇ ਪਾਣੀ ਕਿੰਨਾ ਕੁ ਬਹਾਵ ਕਿੰਨਾ ਕੁ ਹੈਗਾ ਇਸ ਵੇਲੇ?
ਹੁਣ ਇਸ ਟਾਈਮ ਬਹੁਤ ਆ ਭਾਜੀ ਪਾਣੀ ਦਾ ਵਹਾਅ। ਆ ਦੇਖ ਲਓ ਤੁਹਾਡੇ ਸਾਹਮਣੇ ਆ, 5-6 ਫੁੱਟ ਪਾਣੀ ਹੋ ਗਿਆ ਵਾ।
ਅੱਛਾ, 5-6 ਫੁੱਟ ਪਾਣੀ ਹੈਗਾ ਹੈ।
ਹਾਂਜੀ ਹਾਂਜੀ ਹੈਗਾ। ਜੋ ਕੁਛ ਉੱਚੀਆਂ ਜ਼ਮੀਨਾਂ ਦਿਖ ਰਹੀਆਂ ਉਹੀ ਬਸ ਨੰਗੀਆਂ, ਬਾਕੀ ਤਕਰੀਬਨ ਸਾਰੀਆਂ ਪੈਲੀਆਂ ਡੁੱਬ, ਸਾਰਿਆਂ ਦਾ ਝੋਨਾ ਡੁੱਬ ਚੁੱਕਾ ਵਾ।
ਇਹ ਤਾਂ ਖਰਾਬ ਹੋ ਗਿਆ ਝੋਨਾ ਹੁਣ ਤਾਂ ਪਾਣੀ।
ਹਾਂਜੀ ਬਸ ਭਾਜੀ ਇਹ ਖਤਮ ਹੋ ਗਿਆ ਹੁਣ ਇਹ।
ਹੂੰ ਹੂੰ ਤੇ ਇਹਨੂੰ ਹੁਣ ਕੋਈ ਹਾਲੇ ਤੱਕ ਕੋਈ ਮਦਦ ਵਗੈਰਾ ਜਾਂ ਉੱਥੇ ਤੱਕ ਪਹੁੰਚਣ ਦੀ ਕਿਸੇ ਨੇ ਕੋਸ਼ਿਸ਼ ਕੀਤੀ ਹੁਣ ਕੋਈ ਪ੍ਰਸ਼ਾਸਨ ਪੁਰਸ਼ਾਸਨ ਕਿਸੇ ਤਰੀਕੇ ਇਹਨੂੰ ਸਾਂਭ ਲਿੱਤਾ ਜਾਵੇ?
ਹਾਂਜੀ। ਕੋਈ ਨਾ ਪ੍ਰਸ਼ਾਸਨ ਆਇਆ ਭਾਜੀ, ਨਾ ਕੋਈ ਕੁਛ ਨਹੀਂ ਆਇਆ ਭਾਜੀ, ਨਾ ਪ੍ਰਸ਼ਾਸਨ ਨਾ ਕੁਝ ਨਹੀਂ ਆਇਆ। ਜਦੋਂ ਸਾਹਮਣ ਦਾ ਟਾਈਮ ਸੀ ਸਾਰਿਆਂ ਨੇ ਕਾਲ ਕੀਤੀ ਪ੍ਰਸ਼ਾਸਨ ਨੂੰ ਵੀ ਕਿ ਆਣ ਕੇ ਸਾਡੀ ਮਦਦ ਕੀਤੀ ਜਾਵੇ, ਇੱਥੇ ਕੋਈ ਨਹੀਂ ਆਇਆ ਭਾਜੀ।
ਕਿਸੇ ਨੇ ਬਾਤ ਪੁੱਛੀ ਨਹੀਂ। ਹੁਣ ਸਥਿਤੀਆਂ ਜਿਹੜੀਆਂ ਬਿਲਕੁਲ ਤੁਸੀਂ ਬੰਦ ਦੇ ਨਾਲ ਪਾਣੀ ਲੱਗਣਾ ਸ਼ੁਰੂ ਹੋ ਗਿਆ ਹੈ।
ਨਹੀਂ ਭਾਜੀ। ਹਾਂਜੀ ਬਿਲਕੁਲ ਭਾਜੀ ਆ ਗਿਆ ਵਾ, ਬਹੁਤ ਖਤਰਾ ਲੱਗਦਾ। 2023 ਦੇ ਵਿੱਚ ਬਹੁਤ ਜ਼ਿਆਦਾ ਹਾਲਾਤ ਮਾੜੇ ਹੋ ਗਏ ਸੀ ਸਾਡੇ, ਬਿਜਲੀ ਚਲ ਗਈ ਆ, ਬਿਮਾਰੀਆਂ ਦਾ ਘਰ ਆ, ਹਰ ਟਾਈਮ ਮਤਲਬ ਕਿ ਡਰ ਹੀ ਲੱਗਦਾ ਰਿਹਾ ਸੀ ਕਿ ਹੁਣ ਵੀ ਆ ਗਿਆ ਪਾਣੀ, ਪਰ ਹੁਣ ਇਸ ਟਾਈਮ ਪਾਣੀ ਆ ਚੁੱਕਾ ਵਾ, ਬਹੁਤ ਔਖਾ ਹੋ ਗਿਆ ਹੁਣ।
ਪਾਣੀ ਲਗਾਤਾਰ ਜਿਹੜਾ ਕਿ ਮੈਂ ਕੈਮਰਾ ਪਰਸਨ ਨੂੰ ਕਹਾਂਗਾ ਉਹ ਤਸਵੀਰ ਦਿਖਾਣ, ਬਿਲਕੁਲ ਜਿਹੜਾ ਇਸ ਵਕਤ ਉਹ ਵੱਧਦਾ ਪਿਆ, ਅੱਗੇ ਜਿਹੜਾ ਹੈ ਕਿ ਆਪਣੀ ਮਾਰ ਮਾਰਦਾ ਪਿਆ, ਕਿਉਂਕਿ ਇਸ ਦਰਿਆ ਦੇ ਨਾਲ ਅੱਗੇ ਜਿਹੜੀ ਵਹੀਂ ਵੀ ਉਹ ਲੱਗਦੀ ਹੈ, ਵਹੀਂ ਵੀ ਜਿਹੜੀ ਜਿਸ ਤਰੀਕੇ ਦੇ ਨਾਲ ਇਸ ਵਕਤ ਚੱਲਦੀ ਪਈ ਹੈ, ਪਾਣੀ ਜ਼ਰੂਰ ਉਫਾਨ ਤੇ ਹੈ। ਪ੍ਰਸ਼ਾਸਨ ਨੂੰ ਜਿਹੜਾ ਹੈ ਕਿ ਪਿੰਡ ਵਾਸੀ ਕਹਿ ਰਹੇ ਨੇ ਕਿ ਮਦਦ ਕਰਨ ਵਾਸਤੇ ਜਿਹੜਾ ਕਿ ਕਿਹਾ ਗਿਆ, ਪਰ ਮੋਟਰਾਂ ਸਾਹਮਣੇ ਡੁੱਬਣੀਆਂ ਜਿਹੜੀਆਂ ਕਿ ਉਹ ਸ਼ੁਰੂ ਹੋ ਗਈਆਂ ਨੇ। ਇਸ ਵਕਤ ਹੋਰ ਵੀ ਇੱਥੇ ਲੋਕ ਮੌਜੂਦ ਨੇ। ਸਥਿਤੀਆਂ ਕਿੱਦਾਂ ਦੀਆਂ ਜਾਪਦੀਆਂ ਪਈਆਂ ਨੇ, ਕਿਉਂਕਿ ਪਾਣੀ ਲਗਾਤਾਰ ਵੱਧਦਾ ਹੀ ਪਿਆ ਹੈ।
ਅਸੀਂ ਬਾਹਰੋਂ ਆਉਂਦਾ ਪਾਣੀ ਤੇ।
ਬਹੁਤ ਵੱਧਦਾ ਪਾਣੀ, ਵਧੀ ਜਾਂਦਾ ਪਾਣੀ।
ਹੂੰ
ਉਹ ਪੁਲ ਤੋਂ ਵੇਖ ਕੇ ਬਹੁਤ ਪਾਣੀ ਵਧਣ ਡਿਆ, ਵਧੀ ਜਾਂਦਾ।
ਜ਼ਮੀਨ ਜਮੂਨ ਵੀ ਖਰਾਬ ਵਾਹਵਾ ਹੋਣ ਡਈ ਹੈ।
ਹਾਂਜੀ, ਉਹ ਢਹਿਣੀ ਜ਼ਮੀਨ, ਢਹਿਣੀ ਢਹਿਣੀ ਰੁੜਨੀ।
ਇਹ ਰਿਪੋਰਟ ਤੁਹਾਨੂੰ ਦਿਖਾਈ ਹੈ ਕਿ ਮੰਡਾਲਾ ਛੰਨਾ ਪਿੰਡ ਦੀ ਤੁਸੀਂ ਬੰਨ ਤੇ ਇਸ ਵਕਤ ਖੜੇ ਆ। ਮੰਡਾਲੇ ਦਾ ਪਿੰਡ ਹੈ, ਲੋਹੀਆਂ ਬਲਾਕ ਦਾ ਇਹ ਪਿੰਡ ਪੈਂਦਾ, ਜਲੰਧਰ ਦਾ ਅਖੀਰਲਾ ਜਿਹੜਾ ਕਿ ਉਹ ਪਿੰਡ ਹੈ। ਸਥਿਤੀਆਂ ਇਸੇ ਥਾਂ ਤੋਂ ਜਿਹੜਾ ਹੈ ਕਿ ਤੁਹਾਨੂੰ ਦਿਖਾਈਆਂ ਸੀ 2023 ਦੇ ਵਿੱਚ ਵੀ ਜੋ ਹਾਲਾਤ ਸੀਗੇ, ਪਰ ਹੁਣ ਵੇਖਣਾ ਹੋਏਗਾ ਕਿ ਇਹ ਜੋ ਇਸ ਵਕਤ ਇੱਥੇ ਮੰਜ਼ਰ ਬਣਦਾ ਪਿਆ, ਸਥਿਤੀਆਂ ਅੱਗੇ ਕਿੰਨੀਆਂ ਕਿ ਜਿਹੜੀਆਂ ਕਿ ਉਹ ਗੰਭੀਰ ਜਿਹੜੀਆਂ ਹੋਣਗੀਆਂ, ਕਿਉਂਕਿ ਪਾਣੀ ਇੱਥੇ ਲਗਾਤਾਰ ਜਿਹੜਾ ਹੈ ਕਿ ਉਹਦਾ ਵਹਾਅ ਜਿਹੜਾ ਹੈ ਕਿ ਉਹ ਵੱਧਦਾ ਪਿਆ ਵਾ, ਪਾਣੀ ਦਾ ਪੱਧਰ ਵੀ ਜਿਹੜਾ ਵੱਧਦਾ ਪਿਆ ਵਾ। ਪਿੰਡ ਵਾਸੀ ਇਹੀ ਕਹਿ ਰਹੇ ਨੇ ਕਿ ਇਹਨੂੰ ਜਲਦ ਤੋਂ ਜਲਦ ਬੰਨਣ ਦੀ ਜਿਹੜੀ ਹੈ ਕਿ ਕੋਈ ਕੋਸ਼ਿਸ਼ ਕੀਤੀ ਜਾਵੇ। ਹਾਲਾਂਕਿ ਦਰਿਆ ਜਿਹੜਾ ਵਾ ਇਸ ਵਕਤ ਜ਼ਰੂਰ ਜਿਹੜਾ ਕਿ ਫੁੱਲ ਬਟਾ ਫੁੱਲ ਚੱਲਦਾ ਪਿਆ, ਪਰ ਸਥਿਤੀਆਂ ਜਿਹੜੀਆਂ ਕਿ ਉਹ ਇਹ ਕਹੀਆਂ ਜਾਂਦੀਆਂ ਨੇ ਮਗਰਲੇ ਪਾਸੋਂ ਜਿੱਥੋਂ ਪਾਣੀ ਛੱਡਿਆ ਜਾ ਰਿਹਾ ਕਿ ਸਤਲੁਜ ਜਿਹੜਾ ਕਿ ਇਹ ਉਫਾਨ ਤੇ ਨਹੀਂ ਹੈ, ਪਰ ਇਹ ਆਰਜੀ ਬੰਨ ਟੁੱਟਣ ਦੇ ਕਾਰਨ ਇਹ ਹਾਲਾਤ ਹੋਏ ਨੇ। ਕੈਮਰਾ ਪਰਸਨ ਜਗਰੂਪ ਦੇ ਨਾਲ ਪ੍ਰਮਿਤ ਸਿੰਘ, PTC news, Mandala Channa.